ਸੂਬੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਦਾਅਵੇ ਕੀਤੇ ਗਏ ਸਨ ਕਿ ਪੰਜਾਬ ਵਿੱਚੋਂ ਲੁੱਟਾਂ ਖੋਹਾਂ ਅਤੇ ਕਤਲੋ-ਗਾਰਤ ਵਰਗੀਆਂ ਘਟਨਾਵਾਂ ਤੇ ਰੋਕ ਲਗਾਈ ਜਾਵੇਗੀ। ਅਗਰ ਦੇਖਿਆ ਜਾਵੇ ਤਾਂ ਨਵੀਂ ਸਰਕਾਰ ਬਣਦੇ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤ ਹਦਾਇਤ ਵੀ ਜਾਰੀ ਕੀਤੀਆਂ ਗਈਆਂ ਹਨ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਵਿੱਚ ਸੁਧਾਰ ਲਿਆਂਦਾ ਜਾਵੇ ਅਤੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ। ਪਰ ਚੋਣਾਂ ਤੋਂ ਪਹਿਲਾਂ ਕਾਨੂੰਨ ਵਿਵਸਥਾ ਤੇ ਵਿਰੋਧੀਆਂ ਨੂੰ ਘੇਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਕਾਨੂੰਨ ਵਿਵਸਥਾ ਦਮ ਤੋੜਦੀ ਨਜ਼ਰ ਆ ਰਹੀ ਹੈ। ਇਸ ਗੱਲ ਤੇ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਟਵੀਟ ਕੀਤੇ ਜਾ ਚੁੱਕੇ ਹਨ ਕਿ ਪੰਜਾਬ ਵਿੱਚ ਜੰਗਲ ਰਾਜ ਚੱਲ ਰਿਹਾ ਹੈ, ਆਏ ਦਿਨ ਪੰਜਾਬ ਵਿੱਚ ਗੋਲੀਆਂ ਚੱਲ ਰਹੀਆਂ ਨੇ।
ਹਾਂਜੀ, ਮੇਰਾ ਨਾਮ ਸਰਬਜੀਤ ਕੌਰ ਆ, ਮੇਰੇ ਹਸਬੈਂਡ ਦਾ ਨਾਮ ਰੇਸ਼ਮ ਸਿੰਘ ਆ, ਉਹ ਆਰਮੀ 'ਚ ਆ। ਅਸੀਂ ਇੱਥੇ ਠੱਠਾ ਸਾਹਿਬ ਦੇ ਵਿੱਚ ਆਏ ਸੀ ਭੋਗ ਤੇ, ਤੇ ਸੰਤੂ ਵਾਲੇ ਤੇ ਠੱਠਾ ਸਾਹਿਬ ਦੇ ਸੰਨ ਦੇ ਵਿੱਚ ਮੇਰੇ ਜੇਠ ਮਤਲਬ ਛੱਡਣ ਗਏ ਸੀਗੇ ਗੈਸਟਾਂ ਨੂੰ, ਤੇ ਉਹਨਾਂ ਤੋਂ ਰਸਤੇ ਦੇ ਵਿੱਚ ਆ ਕੇ ਪਿਸਤੌਲ ਦੀ ਨੋਕ ਤੇ ਗੱਡੀ ਖੋਹ ਲਈ ਹੈ ਸਾਡੀ i twenty, ਤੇ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਹੈ। ਰੰਗ ਵਾਈਟ ਕਲਰ ਦਾ ਹੈ ਗੱਡੀ ਦਾ। ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਹੈ। ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਸਾਡੀ ਗੱਡੀ ਜਲਦੀ ਦਵਾ ਦਿੱਤੀ ਜਾਵੇ, ਤੇ ਉਹ ਵੀ ਵੈਸੇ ਅ, ਵਿਸ਼ਵਾਸ ਦਿਵਾ ਰਹੇ ਆ ਕਿ ਗੱਡੀ ਸਾਨੂੰ ਜਲਦੀ ਮਿਲ ਜਾਏਗੀ।
ਮਾਮਲਾ ਜੀ, ਤੁਹਾਡੀ ਗੱਡੀ ਚੋਰੀ ਹੋਈ ਜਿਹੜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ, ਪਿੰਡ ਨੱਥੂ ਵਾਲਾ।
ਉੱਚੀ ਤਰ੍ਹਾਂ ਬੋਲੋ। ਇੱਕ ਮਿੰਟ, ਇੱਥੇ ਕਿਵੇਂ ਆਏ ਸੀ ਤੁਸੀਂ?
ਤੇ ਇੱਥੇ ਸਾਡੇ ਨਾ ਮਾਰਗ ਦਾ ਭੋਗ ਸੀਗਾ ਜੀ, ਠੱਠਾ ਸਾਹਿਬ ਆਏ ਸੀਗੇ, ਤੇ ਮੈਂ ਜੀਰੇ ਤੋਂ ਆਪਣੇ ਰਿਸ਼ਤੇਦਾਰਾਂ ਨੂੰ ਛੱਡ ਕੇ ਸੰਤੂ ਵਾਲੇ ਆ ਰਿਹਾ ਸੀ, ਤੇ ਉੱਥੇ ਦੋ ਮੁੰਡੇ ਸੀ, ਉਹਨਾਂ ਕੋਲੇ ਅਸਲਾ ਸੀਗਾ ਤੇ ਉਹਨਾਂ ਨੇ ਅਸਲਾ ਦਿਖਾ ਕੇ ਮੇਰੀ ਗੱਡੀ ਖੋਹ ਲਈ। ਆਈ i twenty ਗੱਡੀ ਹੈ, C H O one B Y ਅਠਾਸੀ ਸੋਲਾਂ, ਅਠਾਰਾਂ ਮਾਡਲ ਜੀ, i twenty ਉੱਨੀ।
ਕੀ ਮਾਡਲ ਸੀ ਗੱਡੀ ਦਾ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਆਈ ਸੀ ਇੱਥੇ, ਕੀ ਕਰਾਇਆ?
ਹੁਣ ਸਾਡੀ ਗੱਡੀ ਲੱਭ ਜਾਈ, ਬਸ ਇਹੀ ਮੰਗ ਕਰਦੇ ਤੁਹਾਨੂੰ।
ਪੁਲਿਸ ਜੋ ਕਹਿ ਰਹੀ ਉਹ ਦੱਸੋ।
ਪੁਲਿਸ
ਪੁਲਿਸ ਸਾਨੂੰ ਕੋਈ ਸਵਾਲ ਜੋ ਪੁਲਿਸ ਨਾਲ ਤੁਹਾਡੀ ਕੀ ਗੱਲਬਾਤ ਹੋਈ?
ਪੁਲਿਸਾਂ ਦੀ ਮਿਲ ਜੂਗੀ ਤੁਹਾਡੀ ਗੱਡੀ, ਬਸ ਇੰਝ ਕਹਿ ਰਹੇ, ਪੁੱਛ ਗਿੱਛ ਕਰਦੇ ਨੇ।
ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।